ਅੱਜ ਗੜੀਤਾਵਾਲ ਪੁਲਿਸ ਨੇ ਨਸ਼ਾ ਤਕਸਰ ਵਿਚਕਾਰ ਮੁਥਪੇੜ ਹੋਣ ਤੋਂ ਬਾਅਦ ਸਮਾਚਾਰ ਪ੍ਰਾਪਤ ਹੋਇਆ ਹੈ ਕਿ ਇਸ ਸਬੰਧੀ ਜ਼ਿਲ੍ਹਾ ਪੁਲਿਸ ਕਪਤਾਨ ਸ਼੍ਰੀ ਸੰਦੀਪ ਮਾਲਿਕ ਨੇ ਘਟਨਾ ਵਾਲੀ ਥਾਂ ਤੇ ਜਾ ਕੇ ਨਰੀਖਣ ਕੀਤਾ ਤੇ ਉਪਰੰਤ ਪ੍ਰੈਸ ਨਾਲ ਜਾਣਕਾਰੀ ਦਿੰਦੇ ਹੋਏ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਤੇ ਸੁਣੋ ਹਾਂਜੀ ਜਿਹੜੀ ਗੜਦੀਵਾਲ ਦੇ ਏਰੀਆ ਦੇ ਵਿੱਚ ਇੱਕ ਲਵਦੀਪ ਸਿੰਘ ਉਰਫ ਸੰਨੀ ਨਾਦਾ ਸਮਗਲਰ ਹੈਗਾ ਕਾਫੀ ਨਟੋਰੀਅਸ ਹੈਗਾ ਇੱਥੇ ਕਾਫੀ ਲੋਕੀ ਉਹਦੇ ਤੱਕ ਪਰੇਸ਼ਾਨ ਸੀ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਪੰਜਾਬ ਪੁਲਿਸ ਵੱਲੋਂ ਚਲਾਇਆ ਜਾ ਰਿਹਾ ਹੈ ਉਹਦੇ ਵਿੱਚ ਅਸੀਂ ਹਾਲ ਕੀ ਘੜੀ ਬਹੁਤ ਪਿਛਲੇ 2 ਮਹੀਨਿਆਂ ਦੇ ਵਿੱਚ ਐਫ ਆਈ ਆਰ ਦਰਜ ਕੀਤੀਆਂ ਤੇ ਬਹੁਤ ਸਾਰੇ ਜੋ ਸਮਗਲਰਸ ਪੈਡਲਰਸ ਹੈ ਉਹਨਾਂ ਨੂੰ ਅੰਦਰ ਭੇਜਿਆ ਹੈ ਐਦਾਂ ਦੀ ਕੜੀ ਦੇ ਵਿੱਚ ਅਸੀਂ ਆਮੂਮਨ ਸਾਡੀ ਜਿਹੜੀ ਸੀਕ੍ਰੇਟ ਇਨਫੋਰਮੇਸ਼ਨ ਲੋਕਾਂ ਤੋਂ ਵੀ ਸਾਨੂੰ ਬਹੁਤ ਇਨਫੋਰਮੇਸ਼ਨ ਆਣ ਲੱਗੀ ਹੈ ਤੇ ਅਸੀਂ ਅੱਜ ਇੱਥੇ ਬਾਨੋਵਾਲ ਜਿਹੜਾ ਇਹ ਪਿੰਡ ਪੈਂਦਾ ਇੱਥੇ ਕੰਡੀ ਕਨਾਲ ਦੇ ਨੇੜੇ ਗੜਦੀਵਾਲ ਐਸਐਚਓ ਸਾਹਿਬ ਉਹਨਾਂ ਦੀ ਟੀਮ ਨੇ ਨਾਕਾ ਲਾਇਆ ਹੋਇਆ ਸੀਗਾ ਇਹਨਾਂ ਕੋਲ ਸੀਕ੍ਰੇਟ ਇਨਫੋਰਮੇਸ਼ਨ ਸੀ ਕਿ ਜਿਹੜਾ ਇਹ ਨਟੋਰੀਅਸ ਸਮਗਲਰ ਹੈਗਾ ਇਸ ਏਰੀਆ ਦਾ ਲਵਦੀਪ ਸਿੰਘ ਉਰਫ ਸੰਨੀ ਜਿਹਦੇ ਦੇ ਪਹਿਲਾਂ ਵੀ ਕਾਫੀ ਪਰਚੇ ਐਨਡੀਪੀਐਸ ਐ ਲੜਾਈ ਝਗੜੇ ਦੇ ਦਰਜ ਹੈ ਉਹ ਇੱਥੋਂ ਜਾ ਕੇ ਤੇ ਫਾਰਮਾਸਿਟੀਕਲ ਡਰੱਗਸ ਸਪਲਾਈ ਕਰਦਾ ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਇਹ ਇੱਕ ਸੈਕਲੂਡਿਡ ਥਾਂ ਹੈ ਆਵਾਜ਼ ਆਈ ਵੀ ਬਹੁਤ ਘੱਟ ਹੈ ਇਹਨੂੰ ਵਰਤ ਕੇ ਇੱਥੋਂ ਸਪਲਾਈ ਕਰਦਾ ਸੀਗਾ ਇਹਨਾਂ ਨੇ ਜਦੋਂ ਇਹ ਗੱਡੀ ਪਛਾਣ ਲਈ ਬੰਦੇ ਨੂੰ ਪਛਾਣ ਕੇ ਰੋਕਣ ਦਾ ਇਸ਼ਾਰਾ ਕੀਤਾ ਉਹਨੇ ਆਪਣੀ ਗੱਡੀ ਬਚਾ ਲਈ ਤੇ ਗੱਡੀ ਉਹਦੀ ਪਿੱਛੇ ਜਾ ਕੇ ਪੇੜ ਦੇ ਵਿੱਚ ਵੱਜੀ ਉਤਰਦੇ ਸਾਰੀ ਉਹਨੇ ਸਾਡੀ ਪਾਰਟੀ ਤੇ ਫਾਇਰ ਕਰਤਾ ਜਵਾਬੀ ਫਾਇਰਿੰਗ ਦੇ ਵਿੱਚ ਸਾਡੀ ਪਾਰਟੀ ਨੇ ਪਹਿਲਾਂ ਹਵਾਈ ਫਾਇਰ ਕੀਤਾ ਬਟ ਉਹਨੇ ਫੇਰ ਇੱਕ ਹੋਰ ਫਾਇਰ ਕਰਤਾ ਜਿਸ ਕਰਕੇ ਇਹਨਾਂ ਨੇ ਉਹਦੇ ਜਦੋਂ ਸ਼ਾਰਟ ਕੀਤਾ ਇੱਕ ਫਾਇਰ ਆਰਮ ਇੰਜਰੀ ਹੋਈ ਹੈ ਉਹਦੇ ਪਾਉਂ ਦੇ ਵਿੱਚ ਲੱਗੀ ਹੈਗੀ ਹੀ ਹੈਸ ਬੀਨ ਟੇਕਨ ਟੂ ਦੀ ਸਿਵਲ ਹਸਪੀਟਲ ਦਸੂਆ ਸਾਡੀ ਪਾਰਟੀ ਲੈ ਗਈ ਉਹਨੂੰ ਮੈਡੀਕਲ ਕੇਅਰ ਦੇਣ ਵਾਸਤੇ ਇਹਦੀ ਸਰਚ ਐਂਡ ਉਹਦੇ ਪੋਜੀਸ਼ਨ ਦੇ ਵਿੱਚੋਂ ਇੱਕ 32 ਬੋਰ ਦਾ ਦੇਸੀ ਕੰਟਰੀ ਮਿਡ ਵੈਪਨ ਹੈਗਾ ਤੇ ਦੋ ਲਾਈਵ ਕਾਰਟ੍ਰੇਜਸ ਦੋ ਯੂਜ਼ਡ ਐਮਪਟੀ ਕਾਰਟ੍ਰੇਜਸ ਐਂਡ ਨਾਲ 10000 ਡਰਗ ਮਨੀ ਤੇ ਨੀਅਰ ਅਬਾਊਟ 600 ਕੇ ਅਰਾਊਂਡ ਇਨਟੌਕਸਿਕੈਂਟ ਟੈਬਲੇਟਸ ਸਾਨੂੰ ਬਰਾਮਦਗੀ ਹੋਈ ਹੈ ਇਹ ਕਾਫੀ ਅੱਛੀ ਉਪਲਬਧੀ ਹੈ ਜੋ ਕਿ ਸਾਡੀ ਜਿਹੜੀ ਯੁੱਧ ਨਸ਼ਾ ਵਿਰੁੱਧ ਹੋਰ ਸਾਡੀ ਫੋਰਸ ਬਹੁਤ ਮਿਹਨਤ ਨਾਲ ਕੰਮ ਕਰ ਰਹੀ ਹੈ ਤੇ ਕੋਈ ਵੀ ਨਸ਼ਾ ਤਸ਼ਕਰ ਅਗਰ ਹੁਸ਼ਿਆਰਪੁਰ ਜ਼ਿਲ੍ਹੇ ਪੰਜਾਬ ਦੇ ਵਿੱਚ ਕੰਮ ਕਰਦਾ ਹੈ ਸਕਤੋ ਸਕਤੋ ਨਾ ਕੋ ਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਰ ਆਮ ਲੋਕਾਂ ਨੂੰ ਵੀ ਤੁਸੀਂ ਕੀ ਅਪੀਲ ਕਰਦੇ ਆ ਕਿ ਜੇ ਇਦਾਂ ਦਾ ਕੋਈ ਉਹਨਾਂ ਦੇ ਏਰੀਏ ਦੇ ਵਿੱਚ ਆਉਂਦਾ ਆ ਤੇ ਕਿੱਦਾਂ ਉਹਨਾਂ ਨਾਲ ਜਿਹੜਾ ਸੰਪਰਕ ਕੀਤਾ ਜਾ ਸਕਦਾ ਦੇਖੋ ਜੀ ਸੇਫ ਪੰਜਾਬ ਹੈਲਪਲਾਈਨ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ ਉਹਦੇ ਤੇ ਸਾਨੂੰ ਬਹੁਤ ਸਾਰੀ ਟਿਪਸ ਆ ਰਹੀਆਂ ਉਹ ਟਿਪਸ ਵੀ ਸਾਨੂੰ ਬਹੁਤ ਕੰਮ ਆਂਦੀਆਂ ਅਸੀਂ ਕਾਫੀ ਐਫਆਈਆਰ ਦਰਜ ਕੀਤੀਆਂ ਰਿਕਵਰੀਜ਼ ਵੀ ਹੋਈਆਂ ਸਾਨੂੰ ਤੇ ਬੰਦੇ ਵੀ ਅਸੀਂ ਫੜ ਕੇ ਅੰਦਰ ਦਿੱਤੇ ਆ ਤੇ ਮੈਂ ਲੋਕਾਂ ਨੂੰ ਇਹ ਹੀ ਅਪੀਲ ਕਰਾਂਗਾ ਕਿ ਐਦਾਂ ਇਹ ਜਿਹੜੀ ਮੁਹਿੰਮ ਹੈ ਇਹ ਪੰਜਾਬ ਸਰਕਾਰ ਦੀ ਇਕੱਲੀ ਨਹੀਂ ਹੈਗੀ ਸਰਕਾਰ ਪੰਜਾਬ ਪੁਲਿਸ ਦੀ ਨਹੀਂ ਹੈਗੀ ਇਹ ਲੋਕਾਂ ਦੀ ਮੁਹਿੰਮ ਹੈ ਆਪਾਂ ਜਾਬ ਸਟੇਟ ਨੂੰ ਨਸ਼ਾ ਮੁਕਤ ਬਣਾਣਾ ਹੈ ਉਹਦੇ ਵਿੱਚ ਪਬਲਿਕ ਦਾ ਸਪੋਰਟ ਤੋਂ ਬਿਨਾ ਪੋਸੀਬਲ ਨਹੀਂ ਹੈਗਾ ਤੇ ਉਹ ਵੱਧ ਚੜ ਕੇ ਸਾਡਾ ਸਹਿਯੋਗ ਕਰਨ ਸਰਕਾਰ ਦਾ ਪੁਲਿਸ ਦਾ ਸਾਨੂੰ ਇਨਫੋਰਮੇਸ਼ਨ ਦੇਣ ਤਾਂ ਕਿ ਅਸੀਂ ਇਨਾਂ ਤੇ ਸਕੰਜਾ ਕਸਚਕੀਏ ਜਿਹੜੇ ਕੀ ਐਡਿਕਟਸ ਹੈਗੇ ਉਹਨਾਂ ਨੂੰ ਬਾਹਰ ਕਢ ਕੇ ਇਸ ਕੋਰਟ ਦੇ ਵਿੱਚੋਂ ਭਰਤੀ ਕਰਾਈਏ ਐਡਿਕ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਓਟ ਸੈਂਟਰਸ ਰੀ ਹੈਵ ਸੈਂਟਰਸ ਦੇ ਵਿੱਚ ਐਂਡ ਜਿਹੜੇ ਸਮਗਲਰਸ ਐਂਡ ਪੈਡਲਰਸ ਹੈ ਉਹਨਾਂ ਨੂੰ ਫੜ ਕੇ ਉਹਨਾਂ ਤੇ ਜੋ ਲੀਗਲ ਕਾਰਵਾਈ ਬਣਦੀ ਹੈ ਉਹਨਾਂ ਤੇ ਸਖਤ ਤੋਂ ਸਖਤ ਕੀਤੀ ਜਾਵੇ ਤਰਫ਼ ਇਹਨੂੰ ਆਪਣੇ ਪੋਸਟ ਮੁਲਾਜ਼ਮ ਨੂੰ ਤਾਂ ਨਹੀਂ ਕੋਈ ਨੁਕਸਾਨ ਹੋਇਆ ਕਿਸ ਤਰ੍ਹਾਂ ਦਾ ਨਹੀਂ ਉਹ ਬਚਾ ਰਹਿ ਗਿਆ ਜੀ ਬਟ ਇੱਕ ਗੱਡੀ ਸਾਡੀ ਜਿਹੜੀ ਸਰਕਾਰੀ ਹੈ ਉਹਦੇ ਵਿੱਚ ਇੱਕ ਰਾਉਂਡ ਵੱਜਿਆ ਹੈਗਾ ਬਟ ਫੋਰਚਨਟਲੀ ਸਾਡੇ ਕਿਸੇ ਮੁਲਾਜ਼ਮ ਦਾ ਐਦਾਂ ਨੁਕਸਾਨ ਨਹੀਂ ਹੋਇਆ ਠੀਕ ਧੰਨਵਾਦ ਥੈਂਕ ਯੂ ਥੈਂਕ ਯੂ ਜੀ ਥੈਂਕ ਯੂ